ਕੋਈ ਇਹ ਖਾਲਿਸਤਾਨੀ ਅੰਦੋਲਨ ਨਹੀਂ ਹੈਗਾ ਜੀ। ਇਹ ਕਿਸਾਨ ਆਪਣੀਆਂ ਮੰਗਾਂ ਅਤੇ ਆਪਦੇ ਹੱਕ, ਜ਼ਮੀਰ ਅਤੇ ਜ਼ਮੀਨ ਦੀ ਰਾਖੀ ਵਾਸਤੇ ਲੜ ਰਹੇ ਨੇ, ਜਿਹਦੇ 'ਚ ਹਿੰਦੂ, ਮੁਸਲਿਮ, ਸਿੱਖ ਤੇ ਸਾਰੇ ਭਾਈਚਾਰੇ ਦੇ ਲੋਕ ਨੇ, ਜਿਹਦੇ 'ਚ ਮਜ਼ਦੂਰ ਤੇ ਲੇਬਰ।
ਸਾਡੇ ਮੁਸਲਮਾਨਾਂ ਦੇ ਮੁੰਡੇ ਵੀ ਆ, ਹਿੰਦੂਆਂ ਦੇ ਵੀ ਆ, ਇਕੱਲੇ ਸਾਰਿਆਂ ਦੀ ਹੈ। ਇਸ ਕਰਕੇ ਇਹ ਮੁੱਦਾ ਬਣਾਉਣਾ ਛੱਡ ਦਿਓ। ਇਹ ਹੁਣ ਲੋਕ ਨਹੀਂ, ਲੋਕ ਜਾਗ ਚੁੱਕੇ ਨੇ, ਲੋਕ ਇਹ ਗੱਲਾਂ 'ਚ ਆਉਣ ਵਾਲੇ ਨਹੀਂ।
किसान आंदोलन को ये बदनाम कर रहे हैं जी ऐसे खालिस्तानी के नाम पे। ऐसी कोई बात नहीं। हम अपने भाई को, punjab को, haryana punjab सदा एक ही भाई, हम आपस में उनको आपस में ऐसे मानते हैं।
ਜੇ ਇਸ ਅੰਦੋਲਨ ਦਾ ਸਾਥ ਨਹੀਂ ਦੇਣਾ ਤਾਂ ਇਹਨੂੰ ਕਿਰਪਾ ਕਰਕੇ ਬਦਨਾਮ ਨਾ ਕਰੋ।
ਸਾਨੂੰ ਤਾਂ ਜਿਹੜੇ ਸਾ- ਸਾਡੇ ਮਹਾਰਾਜ ਜੀ ਤੋਂ ਰਣਜੀਤ ਸਿੰਘ ਵਰਗੇ ਸਿੱਖ ਚਾਹੀਦੇ ਆ, ਜਿਹੜੇ ਸਾਡੀਆਂ ਮਸੀਤਾਂ ਤੇ ਸਿਉਣਾ ਵੀ ਚੜਾਉਂਦੇ ਸੀ, ਸਾਡਾ ਵੀ ਆਦਰ ਕਰਦੇ ਸੀ।
ਕਿਸਾਨ ਦਾ ਕੋਈ ਧਰਮ ਨਹੀਂ ਹੁੰਦਾ, ਕਿਸਾਨ ਦੀ ਕੋਈ ਜਾਤ ਨਹੀਂ, ਕਿਸਾਨੀ ਉਹਦੀ ਕਿਰਤ ਕਿਰਤ ਹੈ, ਕਿੱਤਾ ਹੈ।
ਤਾਂ ਖਨੌਰੀ ਬਾਰਡਰ ਤੇ ਕਿਸਾਨ ਅੰਦੋਲਨ ਹੈ ਜਿਹੜਾ ਉਹ ਲਗਾਤਾਰ ਭਖਿਆ ਹੋਇਆ। ਕਿਸਾਨ delhi ਸਰਕਾਰ ਤੋਂ ਆਪਣੀਆਂ ਮੰਗਾਂ ਮਨਵਾਉਣ ਦੇ ਲਈ ਸੜਕਾਂ ਤੇ ਬੈਠੇ ਨੇ। ਤਾਂ ਸਭ ਤੋਂ ਸੋਹਣੀ ਤਸਵੀਰ ਤੁਹਾਨੂੰ ਅੰਦੋਲਨ ਦੀ ਦਿਖਾ ਰਹੇ ਹਾਂ, ਜਿਹੜਾ ਨੈਸ਼ਨਲ ਮੀਡੀਆ ਵੱਲੋਂ ਪੇਂਟ ਕੀਤਾ ਜਾ ਰਿਹਾ ਕਿ ਕੋਈ ਇੱਕ ਕਮਿਊਨਿਟੀ ਅੰਦੋਲਨ ਲੜ ਰਹੀ ਹੈ। ਇਧਰਲੇ ਪਾਸੇ ਦੇਖੋਗੇ ਬਾਈ ਮੁਸਲਿਮ ਕਮਿਊਨਿਟੀ ਤੋਂ ਨੇ, ਵਿਚਾਲੇ ਸਿੱਖ ਕਮਿਊਨਿਟੀ ਤੋਂ ਨੇ, ਇੱਧਰ ਹਿੰਦੂ ਕਮਿਊਨਿਟੀ ਤੋਂ ਨੇ। ਤਾਂ ਗੱਲਬਾਤ ਕਰਾਂਗੇ ਸਿੰਘ ਸਾਹਿਬ ਤੋਂ। ਤਾਂ ਸਿੰਘ ਸਾਹਿਬ, ਜਿਸ ਤਰੀਕੇ ਨਾਲ ਨੈਸ਼ਨਲ ਮੀਡੀਆ ਪੇਂਟ ਕਰ ਰਿਹਾ ਕਿ ਇਹ ਤਾਂ ਖਾਲਿਸਤਾਨੀ ਅੰਦੋਲਨ ਲੜ ਰਹੇ ਨੇ, ਕੀ ਕਹਿਣਾ ਚਾਹੋਗੇ? ਇੱਥੇ ਖੜੇ ਹੋ ਤੁਸੀਂ, ਇਹ ਹਿੰਦੂ ਕਮਿਊਨਿਟੀ ਤੋਂ ਨੇ, ਤੁਸੀਂ ਸਿੱਖ ਹੋ, ਇਹ ਮੁਸਲਿਮ ਭਰਾ ਨੇ।
ਦੇਖੋ ਜੀ, ਇਹ ਤਾਂ ਸਟਾਰਟਿੰਗ ਤੋਂ ਹੀ ਪਤਾ ਹੈ ਕਿ ਜਦੋਂ ਤੋਂ ਮੋਦੀ ਸਰਕਾਰ ਆਈ ਹੈ, ਉਹ ਕਿਸਾਨਾਂ ਦੇ ਤੇ ਸਾਰੇ ਹੀ ਤਕਰੀਬਨ ਜਿੰਨੇ ਵੀ ਮਿਡਲ ਕਲਾਸ ਲੋਕ ਨੇ ਉਹਨਾਂ ਦੇ ਐਂਟੀ ਰਹੀ ਹੈ, ਤਾਂ ਪੂੰਜੀਪਤੀਆਂ ਦੀ ਸਰਕਾਰ ਹੈ ਤੇ ਉਹਦਾ ਪ੍ਰੋਪੇਗੈਂਡਾ ਹੈਗਾ ਜਿਹੜਾ ਵੀ ਹੈਗਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਇਹ ਜਿਹੜਾ ਅੰਦੋਲਨ ਹੈਗਾ ਕਿਸਾਨੀ ਅੰਦੋਲਨ, ਇਹ ਸਭ ਦਾ ਸਾਂਝਾ ਅੰਦੋਲਨ ਹੈ। ਕੋਈ ਇਹ ਖਾਲਿਸਤਾਨੀ ਅੰਦੋਲਨ ਨਹੀਂ ਹੈਗਾ ਜੀ। ਇਹ ਕਿਸਾਨ ਆਪਣੀਆਂ ਮੰਗਾਂ ਅਤੇ ਆਪਦੇ ਹੱਕ, ਜ਼ਮੀਰ ਅਤੇ ਜ਼ਮੀਨ ਦੀ ਰਾਖੀ ਵਾਸਤੇ ਲੜ ਰਹੇ ਨੇ, ਜਿਹਦੇ 'ਚ ਹਿੰਦੂ, ਮੁਸਲਿਮ, ਸਿੱਖ ਤੇ ਸਾਰੇ ਭਾਈਚਾਰੇ ਦੇ ਲੋਕ ਨੇ, ਜਿਹਦੇ 'ਚ ਮਜ਼ਦੂਰ ਤੇ ਲੇਬਰ। ਔਰ ਇੱਕ ਬੇਨਤੀ ਹੈ ਸਾਰੇ ਆਮ ਲੋਕਾਂ ਨੂੰ ਕਿ ਜੇ ਇਸ ਅੰਦੋਲਨ ਦਾ ਸਾਥ ਨਹੀਂ ਦੇਣਾ ਤਾਂ ਇਹਨੂੰ ਕਿਰਪਾ ਕਰਕੇ ਬਦਨਾਮ ਨਾ ਕਰੋ। ਇਹ ਇਕੱਲਾ ਕਿਸਾਨਾਂ ਦਾ ਅੰਦੋਲਨ ਨਹੀਂ ਹੈਗਾ, ਇਹ ਸਾਰੇ ਹੀ ਮਿਡਲ ਵਰਗ ਜਿੰਨੇ ਵੀ ਮਜ਼ਦੂਰ ਨੇ, ਦਿਹਾੜੀਦਾਰ ਨੇ, ਸਭ ਦਾ ਸਾਂਝਾ ਅੰਦੋਲਨ ਹੈ।
ਸਹੀ ਹੈ। ਤਾਂ ਇੱਧਰ ਹਾਂਜੀ ਤੁਹਾਡੇ ਕੋਲੋਂ ਪੁੱਛਣਾ ਚਾਹੂੰਗਾ, ਆਹ ਦਮਾਲਾ ਬੰਨਿਆ ਹੋਇਆ ਬਾਈ ਨੇ, ਦੇਖ ਸਕਦੇ ਹੋ ਸਿੰਘ ਸਾਹਿਬ ਨੇ ਕੇਸਰੀ ਨਿਸ਼ਾਨ ਸਾਹਿਬ ਨੂੰ ਦਿਖਾ ਕੇ ਨੈਸ਼ਨਲ ਮੀਡੀਆ ਤੇ ਖਾਸ ਕਰਕੇ ਫੋਕਸ ਕੀਤਾ ਜਾਂਦਾ, ਉੱਪਰ ਰਾਉਂਡ ਬਣਾਇਆ ਜਾਂਦਾ ਉਹਦੇ ਉੱਪਰ ਵੀ ਇਹ ਦੇਖੀਏ ਖਾਲਿਸਤਾਨੀ ਆ ਗਏ। ਲੱਗਦਾ ਖਾਲਿਸਤਾਨੀ ਨੇ ਇਹ?
ਨਹੀਂ ਬਾਈ ਸਾਹਿਬ, ਖਾਲ ਖਾ- ਖਾਲਿਸਤਾਨੀ ਦਾ ਮਸਲਾ ਨਹੀਂ ਆ ਇਹ। ਖਾਲ ਆਹ ਮੁੰਡਾ ਹੁਣ ਇਹ ਆਰਮੀ ਚ ਆ, ਜੇ ਇੱਥੇ ਮੰਨ ਲਓ ਸ਼ਹੀਦ ਹੋ ਗਿਆ, ਇਹ ਗੁੰਡਾ ਵੀ ਆ, ਅੱਤਵਾਦੀ ਵੀ ਆ, ਖਾਲਿਸਤਾਨੀ ਵੀ ਆ। ਜੇ border ਤੇ ਸ਼ਹੀਦ ਹੁੰਦਾ ਫੇਰ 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 ਨਹੀਂ ਕਹਿੰਦੇ ਇਹਨਾਂ ਨੂੰ, ਫੇਰ ਖਾਲਿਸਤਾਨੀ ਕਿਉਂ ਨਹੀਂ ਕਹਿੰਦੇ, ਫੇਰ ਗੁੰਡਾ ਕਿਉਂ ਨਹੀਂ ਕਹਿੰਦੇ, ਫੇਰ ਅੱਤਵਾਦੀ ਕਿਉਂ ਨਹੀਂ ਕਹਿੰਦੇ? ਇਹ ਵੀ ਸਾਡੇ ਮੁੰਡਾ, ਮੈਂ ਇਹ ਇਹ ਵੀ ਸਾਡੇ ਮੁੰਡਾ ਹੈ, ਇਹ ਵੀ ਸਿੱਖਾਂ ਦਾ ਮੁੰਡਾ ਹੈਗਾ। ਸਾਡੇ ਮੁਸਲਮਾਨਾਂ ਦੇ ਮੁੰਡੇ ਵੀ ਆ, ਹਿੰਦੂਆਂ ਦੇ ਵੀ ਆ, ਇਕੱਲੇ ਸਾਰਿਆਂ ਦੀ ਹੈ। ਇਸ ਕਰਕੇ ਇਹ ਮੁੱਦਾ ਬਣਾਉਣਾ ਛੱਡ ਦਿਓ। ਇਹ ਹੁਣ ਲੋਕ ਨਹੀਂ, ਲੋਕ ਜਾਗ ਚੁੱਕੇ ਨੇ, ਲੋਕ ਇਹ ਗੱਲਾਂ 'ਚ ਆਉਣ ਵਾਲੇ ਨਹੀਂ। ਠੀਕ ਹੈ।
ਤਾਂ ਇੱਧਰ ਹਿੰਦੂ ਕਮਿਊਨਿਟੀ ਤੋਂ ਬਾਈ ਜੀ ਤੁਸੀਂ?
हाँ जी।
ਹੂੰ ਤਾਂ ਇੱਧਰ ਖੜੇ ਨੇ ਸਿੰਘ ਸਾਹਿਬ ਖੜੇ ਨੇ, ਨੈਸ਼ਨਲ ਮੀਡੀਆ ਵੱਲੋਂ ਖਾਸ ਕਰਕੇ ਕਿਹਾ ਜਾਂਦਾ ਹੈ ਕਿ ਇਹ ਤਾਂ ਖਾਲਿਸਤਾਨੀ ਆ ਗਏ।
ये ऐसे ऐसे किसान आंदोलन को ये बदनाम कर रहे हैं जी, ऐसे खालिस्तानी के नाम पे। ऐसी कोई बात नहीं। अपने जो सिस्टम है, आप यहाँ पे किसान मजदूर, ये इसमें छत्तीस जात, उसकी लड़ाई लड़ रहे हैं आप। इसमें इसमें कल खालिस्तानी कोई लड़ाई नहीं है इसमें। ऐसे खालिस्तानी को कह के आपको बदनाम कर रहे हैं punjab भाइयों को।
केसरी निशान साहिब आप देखते हो, जब जब आप देखते हो केसरी निशान साहब लगे हुए, तो आप क्या अ, आपके मन में क्या आता है? क्योंकि नेशनल मीडिया के मन में तो यही आता है ये खालिस्तानी है, वो ऐसा पेंट करते हैं।
नहीं नहीं नहीं, हमारे मन में ऐसा नहीं है। हम भाई, हम अपने भाई को punjab को, haryana punjab सदा एक ही भाई है। हम आपस में उनको आपस में ऐसे मानते हैं जैसे कि पहले थे, ठीक। इसमें वो जो कह रहे नहीं है वो नहीं है। इसमें आप ल- लड़ रहे हैं जो खालिस्तानी नहीं है, ऐसे नहीं है। ये haryana punjab की एकता की लड़ाई है, किसान मजदूर की लड़ाई है, छत्तीस बरादरी की लड़ाई है, ये किसी एक की नहीं है। इसमें haryana वाले सोच रहे हैं कि ये punjab है, ये खालिस्तानी है, ये अपना सिद्ध कर रहे हैं। इसमें ऐसी कोई बात नहीं। इसमें haryana वाले ऐसे सोच रहे हैं, वैसे वहाँ उनके गलत फहमी के वहम में चक्कर में है। तो यहाँ आके देखो भाई, अपने के भाई कल बताइए सीधो या नुका यहाँ पर।
ਹਾਂਜੀ।
ਬਾਕੀ ਦੂਜੀ ਗੱਲ ਆ ਬਈ, ਇਹਨਾਂ ਨੇ ਖਾਲਿਸਤਾਨ ਦਾ ਮੁੱਦਾ ਇਹਨਾਂ ਨੇ ਬਣਾਇਆ। ਮਸਲਾ ਕੀ ਹੈ ਨਾ, ਜਿਹੜਾ ਰਸ- ਰਾਜ ਹੈਗਾ ਮਤਲਬ ਮਹਾਰਾਜਾ ਰਣਜੀਤ ਸਿੰਘ ਦਾ ਸੀਗਾ, ਉਹਨਾਂ ਨੇ ਮਸੀਤਾਂ ਉੱਤੇ ਵੀ ਸਿਉਣਾ ਚੜਾਇਆ, ਠੀਕ ਆ। ਇਹ ਮੈਂ- ਇਹਨਾਂ ਨੇ ਆਪ ਬਣਾਇਆ ਹੋਇਆ ਵੀ ਆਏ ਆ ਉਹ ਆ, ਇਹ ਜਾਣ ਬੁੱਝ ਕੇ ਲੜਾਉਂਦੇ ਆ। ਇਹ ਜੀ ਕੋਈ ਗੱਲ ਨਹੀਂ, ਸਾਰੇ ਇੱਕੋ ਹੈਗੇ, ਠੀਕ ਆ। ਸਾਰਾ ਹੁਣ ਜੇ ਹਿੰਦੂ ਹੈਗੇ ਜਿਹੜੇ ਕਹਿੰਦੇ ਵੀ ਆਏ ਆ ਉਹ ਆ ਜੋ, ਇਹੋ ਜੀ ਕੋਈ ਗੱਲ ਨਹੀਂ, ਸਾਰੇ ਇੱਕ ਚੀਜ਼ ਹੈਗੀ।
ਕਿਉਂਕਿ ਗੁਰੂ ਸਾਹਿਬ ਨੇ ਮੰਨ ਲਓ ਫਲਸਫਾ ਹੀ ਗੁਰੂ ਸਾਹਿਬ ਦਾ ਇਹ ਆ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੇ ਗੁਸਾਈਆਂ, ਕੋਈ ਅਲਾਹੇ।
ਹਾਂ ਹਾਂ ਦੂਜੀ ਗੱਲ ਇਹ ਦੂਜੀ ਗੱਲ ਜਿਹੜੇ ਹਿੰਦੂ ਅਸੀਂ ਇਹਨਾਂ ਦਾ ਰਾਜ ਦੇਖ ਲਿਆ, ਇਹ ਸਾਡੇ ਬੰ- ਨੌਜਵਾਨ ਮੁੰਡੇ ਮਾਰ ਰਹੇ ਆ, ਇਹ ਕਰ ਰਹੇ। ਸਾਨੂੰ ਇਹੋ ਜਿਹਾ ਰਾਜ ਨਹੀਂ ਚਾਹੀਦਾ। ਹੱਥ ਜੋੜ ਕੇ ਬੇਨਤੀ ਆ, ਅਸੀਂ ਤਾਂ ਬਈ ਮਹਾਰਾਜਾ ਰਣਜੀਤ ਸਿੰਘ ਦਾ ਖਾਲਿਸਤਾਨ ਖਾਲਸਾ ਰਾਜ ਮੰਗਦੇ ਆ। ਅਸੀਂ ਮੁਸਲਮਾਨ ਆ ਤਾਂ ਵੀ ਮੰਗਦੇ ਆ, ਕਿਉਂ ਸਾਨੂੰ ਸੱਚਾ ਸੁੱਚਾ ਰਾਜ ਚਾਹੀਦਾ, ਚਾਹੇ ਕਿਸੇ ਵੀ ਕੁਆਲਿਟੀ ਦਾ ਹੋਵੇ, ਪਰ ਇਹਨਾਂ ਦਾ ਰਾਜ ਨਹੀਂ ਚਾਹੀਦਾ। ਇਹ ਬਹੁਤ ਤਸ਼ੱਦਦ ਢਾਉਂਦੇ ਆ। ਕਿਤੇ ਸਾਡਾ ਹੁਣ ਬੁਰਕਾ ਹੈਗਾ, ਠੀਕ ਆ, ਸਾਡੀਆਂ ਔਰਤਾਂ ਨੂੰ ਜਦੋਂ ਬੁਰਕਾ ਸਾਡੇ ਇਸਲਾਮ ਦੇ ਵਿੱਚ ਆ, ਕਿਤੇ ਉਹ ਬੈਨ ਕਰਦੇ ਆ ਇਹ, ਕਿਤੇ ਮੁਸਲਮਾਨਾਂ ਨੂੰ ਐਨ ਐਸ ਏ ਲਾਉਂਦੇ ਆ, ਕਿਤੇ ਕੁਛ ਕਰਦੇ ਆ। ਸਾਨੂੰ ਨਹੀਂ ਚਾਹੀਦਾ ਬਾਈ। ਸਾਨੂੰ ਤਾਂ ਜਿਹੜੇ ਸਾ- ਸਾਡੇ ਮਹਾਰਾਜਾ ਜੀ ਰਣਜੀਤ ਸਿੰਘ ਵਰਗੇ ਸਿੱਖ ਚਾਹੀਦੇ ਆ, ਜਿਹੜੇ ਸਾਡੀਆਂ ਮਸੀਤਾਂ ਤੇ ਸਿਉਣਾ ਵੀ ਚੜਾਉਂਦੇ ਸੀ, ਸਾਡਾ ਵੀ ਆਦਰ ਕਰਦੇ ਸੀ, ਆਪਦਾ ਵੀ ਚੱਲਦੇ ਸੀ। ਨਾਲੇ ਕਿਤੇ ਵੀ ਇਹ ਸ- ਸਿੱਖ ਰਾਜ ਦੇ ਵਿੱਚ ਹਾਂ ਹਾਂ ਇੱਕ ਧਰਮ ਨੂੰ ਇੱਕ ਇੱਕ ਅੱਖ ਨਾਲ ਦੇਖਦੇ ਸੀ।
ਜਿਹੜੇ ਹਰੇਕ ਧਰਮ ਨੂੰ ਇੱਕ ਅੱਖ ਨਾਲ ਦੇਖਦੇ ਸੀ।
ਸਾਨੂੰ ਉਹਨਾਂ ਦਾ ਰਾਜ ਚਾਹੀਦਾ, ਸਾਨੂੰ ਇਹ ਗੁੰਡਿਆਂ ਦਾ ਰਾਜ ਨਹੀਂ ਚਾਹੀਦਾ।
ਤਾਂ ਬਾਈ ਜੀ, ਹਾਂਜੀ,
ਖਾਲਿਸਤਾਨ ਖਾਲਿਸਤਾਨ ਦਾ ਮੁੱਦਾ ਤਾਂ ਵੀਰ ਜੀ ਇਹਨਾਂ ਨੇ ਨਾ ਆਪਦੇ ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਸਤੇ ਜਿਹੜਾ ਬੀਜੇਪੀ ਸਰਕਾਰ ਨੇ ਬਣਾਇਆ ਹੈ ਕਿ ਜਿਹੜੇ ਮੇਨ ਮੁੱਦੇ ਨੇ, ਮਹਿੰਗਾਈ ਹੋ ਗਈ, ਬੇਰੁਜ਼ਗਾਰੀ ਕੀ ਜਾਂ ਜਿਹੜੀ ਕਰਪਸ਼ਨ ਹੋਈ ਹੈ ਇਹਨਾਂ ਦੇ ਰਾਜ ਦੇ ਵਿੱਚ, ਉਹਦੇ ਵੱਲ ਧਿਆਨ ਨਾ ਜਾਏ। ਹੁਣ ਪਿੱਛੇ ਜੀ ਤੁਸੀਂ ਖਬਰ ਦੇਖੀ ਹੋਏਗੀ, ਨੈਸ਼ਨਲ ਮੀਡੀਆ ਨੇ ਵੀ ਕਾਫੀ ਹਾਈਲਾਈਟ ਕੀਤੀ, ਇੱਕ ਬੀਜੇਪੀ ਕਿਸੇ ਐਮਪੀ ਕੇ ਐਮਐਲਏ ਵੱਲੋਂ ਹੀ ਇੱਕ ਟਰਬਨਧਾਰੀ ਜਿਹੜਾ ਸਰਦਾਰ ਅਫਸਰ ਸੀ, ਉਹਨੂੰ ਵੀ ਖਾਲਿਸਤਾਨੀ ਕਹਿ ਕੇ ਮਤਲਬ ਕਿ ਬੁਲਾਇਆ ਗਿਆ ਹੈ।
ਆਈਪੀਐਸ ਅਫਸਰ
ਇਹਦਾ ਟਰਬਨ ਦਾ ਮਤਲਬ ਖਾਲਿਸਤਾਨ ਤਾਂ ਨਹੀਂ ਹੈਗਾ ਜੀ।
ਹਾਂਜੀ।
ਇਹ ਹੈ ਕਿ ਇਹ ਤਾਂ ਅਸਲੀ ਮੁੱਦਿਆਂ ਤੋਂ ਧਿਆਨ ਭਟਕਾਉਣ ਵਾਸਤੇ ਹੈ।
ਤਾਂ ਮਤਲਬ ਤੁਸੀਂ ਸਿੰਘ ਹੋ, ਆ ਬਾਈ ਜੀ ਨਾਲ ਖੜੇ ਸੀ, ਬਹੁਤ ਸੋਹਣੀ ਗੱਲ ਕਹੀ ਇਹਨਾਂ ਨੇ, ਕਹਿੰਦੇ ਸਾਨੂੰ ਇਹੋ ਜਿਹੇ ਰਾਜ ਨਹੀਂ ਚਾਹੀਦੇ, ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਹੀਦਾ। ਮਤਲਬ ਉਸ ਸਿੱਖ ਦਾ ਕਿਰਦਾਰ ਕਿੱਦਾਂ ਦਾ ਸੀ? ਬਾਈ ਕਹਿੰਦੇ ਮਸੀਤਾਂ ਤੇ ਵੀ ਸੋਨਾ ਚੜਾਇਆ, ਮੰਦਰਾਂ ਤੇ ਵੀ ਸੋਨਾ ਚੜਾਇਆ, ਹਰ ਧਰਮ ਦਾ ਸਤਿਕਾਰ ਕਰਦੇ ਸੀ। ਤਾਂ ਮਹਿਸੂਸ ਕੀ ਹੁੰਦਾ ਜਦੋਂ ਤੁਹਾਡੇ ਮਹਾਰਾਜੇ ਬਾਰੇ ਇਹੋ ਜਿਹਾ ਕੁਝ ਕਹਿੰਦੇ ਨੇ? ਕਿਉਂਕਿ ਮੁਗਲ ਰਾਜ ਦੀ ਗੱਲ ਕਰੀਏ, ਬਹੁਤ ਲੰਬਾ ਮੁਗਲ ਰਾਜ ਰਾਜ ਰਿਹਾ। ਇਹਨਾਂ ਨੇ ਉਹ ਨਹੀਂ ਕਿਹਾ ਵੀ ਉਹਨਾਂ ਚੋਂ ਕੋਈ ਰਾਜਾ ਚਾਹੀਦਾ, ਇਹਨਾਂ ਨੇ ਕਿਹਾ ਮਹਾਰਾਜਾ ਰਣਜੀਤ ਸਿੰਘ ਚਾਹੀਦਾ।
ਹਾਂਜੀ ਬਿਲਕੁਲ, ਬਹੁਤ ਜ਼ਿਆਦਾ ਗਰਵ ਮਹਿਸੂਸ ਹੁੰਦਾ ਜੀ ਆਪਦੇ ਬਜ਼ੁਰਗਾਂ ਤੇ ਜਿਹੜੇ ਪੁਰਾਤਨ ਰਹਿ ਚੁੱਕੇ ਨੇ, ਤੇ ਹੁਣ ਵੀ ਜਿਹੜਾ ਇਤਿਹਾਸ ਹੈ ਜੋ ਵੀ ਹੈਗਾ ਸਾਡਾ ਖਾਲਸਾ ਪੰਥ ਚੜ੍ਹਦੀ ਕਲਾ ਦੇ ਵਿੱਚ ਹੀ ਹੈ। ਮੇਨ ਗੱਲ ਇਹ ਹੈ ਜਿਹੜਾ ਤਾਨਾਸ਼ਾਹ ਬੰਦਾ ਹੁੰਦਾ ਉਹਦਾ ਕੋਈ ਧਰਮ ਹੀ ਨਹੀਂ ਹੈਗਾ, ਨਾ ਉਹ ਹਿੰਦੂ ਹੈ, ਨਾ ਮੁਸਲਮਾਨ ਹੈ, ਨਾ ਹੀ ਸਿੱਖ ਹੈ। ਤੇ ਇਹ ਸਰਕਾਰ ਹੁਣ ਬਿਲਕੁਲ ਹੀ ਤਾਨਾਸ਼ਾਹ ਹੈ, ਜਿਹੜੀ ਇੱਕ ਮਜ਼ਦੂਰ ਕਿਸਾਨ ਵਰਗਾਂ ਨੇ ਸਰਕਾਰ ਬਣਾਈ ਹੈ ਤੇ ਉਹਨਾਂ ਦੇ ਵਿਰੋਧੀ ਚੱਲ ਰਹੀ ਹੈ ਵੋਟਾਂ ਪਾ ਕੇ। ਤਾਨਾਸ਼ਾਹ ਬੰਦੇ ਦਾ ਕੋਈ ਧਰਮ ਨਹੀਂ ਹੈਗਾ ਜੀ। ਹਾਂਜੀ।
ਹਾਂਜੀ।
ਮੈਂ ਆਪ ਜੀ ਦੇ ਚੈਨਲ ਰਾਹੀਂ ਪੁੱਛਣਾ ਚਾਹਣਾ ਵੀ ਤੁਸੀਂ ਹਿੰਦੂ ਰਾਸ਼ਟਰ ਦਾ ਟ੍ਰੇਲਰ ਤਾਂ ਦੇਖ ਲਿਆ, ਆ ਪਿੱਛੇ ਦਿਖਾ ਦਿਓ।
ਹਾਂਜੀ।
ਇਹ ਟ੍ਰੇਲਰ ਹੈ, ਜਿਵੇਂ ਕਿਸੇ ਫਿਲਮ ਰਿਲੀਜ਼ ਹੋਣ ਤੋਂ ਪਹਿਲਾਂ ਆਪਾਂ ਦੇਖਦੇ ਹੁੰਦੇ ਸੀ ਨਾ, ਇਹ ਉਹ ਟ੍ਰੇਲਰ ਹੈ। ਇਹ ਇਹ ਜਿਹੜਾ ਦੋ ਹਜ਼ਾਰ ਪੱਚੀ ਚ ਬਣਾਉਣ ਨੂੰ ਫਿਰਦੇ ਆ। ਦੂਸਰੀ ਗੱਲ, ਕਿਸਾਨ ਦਾ ਕੋਈ ਧਰਮ ਨਹੀਂ ਹੁੰਦਾ, ਕਿਸਾਨ ਦੀ ਕੋਈ ਜਾਤ ਨਹੀਂ, ਕਿਸਾਨੀ ਉਹਦੀ ਕਿਰਤ ਹੈ, ਕਿੱਤਾ ਹੈ, ਕਿੱਤਾ ਹੈ। ਇਹ ਭਰਾ ਸਾਡੇ ਦੁਕਾਨਦਾਰ ਖੜੇ ਨੇ, ਇਹਨਾਂ ਦਾ ਕਿੱਤਾ ਹੈ, ਇਹ ਵੀ ਸਾਡੇ ਨਾਲ ਜੁੜੇ ਹੋਏ ਨੇ। ਜੇ ਖੇਤਾਂ 'ਚ ਅਨਾਜ ਹੋਊਗਾ, ਪੈਸਾ ਆਊਗਾ, ਫਿਰ ਮਾਰਕੀਟ 'ਚ ਜਾਊਗਾ। ਜਦੋਂ ਅਸੀਂ ਲੰਗਰ ਲਾਉਣੇ ਆ, ਹੜ੍ਹ ਪੀੜਤ 'ਚ ਜਾ ਕੇ, ਕਰੋਨਾ 'ਚ ਜਾ ਕੇ, ਉਦੋਂ ਅਸੀਂ ਚੰਗੇ ਸੀਗੇ, ਉਦੋਂ ਅਸੀਂ ਗੁਰੂ ਨਾਨਕ ਦੇ ਸਿੱਖ ਸੀ, ਉਦੋਂ ਅਸੀਂ ਗੁਰੂ ਸਾਹਿਬ ਦੇ ਸਿੱਖ ਸੀ। ਜਦੋਂ ਇਹਨਾਂ ਤੇ ਬਿਪਤਾ ਪੈਂਦੀ ਹੈ, ਉਦੋਂ ਅਸੀਂ ਸਿੱਖ ਸੀ, ਉਦੋਂ ਇਹ ਆਪਣੇ ਇਹਨਾਂ ਦੇ ਹੀ ਹਿੰਦੂ ਧਰਮ ਦੇ ਗੁਰੂ ਕਹਿੰਦੇ ਨੇ ਵੀ ਅੱਜ ਜੇ ਦਿੱਲੀ ਬਚੀ ਹੋਈ ਹੈ ਤਾਂ ਗੁਰੂ ਸਾਹਿਬ ਕਰਕੇ ਬਚੀ ਹੋਈ ਹੈ। ਅੱਜ ਅਸੀਂ ਇਹਨਾਂ ਨੂੰ ਖਾਲਿਸਤਾਨੀ ਲੱਗਦੇ ਹਾਂ। ਜੇ ਇਹ ਹਿੰਦੂ ਰਾਸ਼ਟਰ ਮੰਗਦੇ ਨੇ, ਠੀਕ ਹੈ, ਇਹ ਮੰਗ ਸਕਦੇ ਨੇ, ਸਾਡਾ ਵੀ ਤਾਂ ਰਾਈਟ ਹੈਗਾ, ਸਾਡਾ ਵੀ ਰਾਈਟ ਹੈਗਾ ਮੰਗਣ ਦਾ। ਸਾਡਾ ਮੰਗਣ 'ਚ ਇਹਨਾਂ ਨੂੰ ਕੀ ਦਿੱਕਤ ਹੈ?
ਸਹੀ ਹੈ। ਤਾਂ ਬਾਈ ਜੀ ਤੁਸੀਂ ਇੱਥੇ ਖੜੇ ਹੋ, ਇੱਕ ਹਿੰਦੂ ਹੋ, ਹਿੰਦੂ ਰਾਸ਼ਟਰ ਚਾਹੀਦਾ ਤੁਹਾਨੂੰ ਜਾਂ ਇਹੀ ਦੇਸ਼ ਸਹੀ ਹੈ?
ਹਾਂਜੀ, ਨਹੀਂ ਨਹੀਂ, ਹਮੇ ਹਿੰਦੂ ਰਾਸ਼ਟਰ ਪਸੰਦ ਹੈ ਜੀ, ਹਿੰਦੂ ਰਾਸ਼ਟਰ।
ਹਿੰਦੂ ਰਾਸ਼ਟਰ ਨਹੀਂ ਚਾਹੀਦਾ।
हिंदू राष्ट्र चाहिए आपको जो बीजेपी मांग रही है, क्या यही ठीक है?
ना ना, हमने जो अपने आप सिस्टम नहीं हमने वही ठीक है।
अच्छा, हिंदू राष्ट्र तो नहीं चाहिए?
नहीं नहीं, हिंदू राष्ट्र नहीं चाहिए।
जैसे वो कहते हैं हम हिंदू राष्ट्र बनाएंगे।
ना ना, हिंदू राष्ट्र अलग से नहीं होना चाहिए, जो सिस्टम है वो पहले से होना चाहिए।
ਸਹੀ ਹੈ।
ਖਾਲਸੇ ਦਾ ਰਾਜ ਹੈ ਜਿਹੜਾ, ਖਾਲਸੇ ਦੇ ਰਾਜ ਦੇ ਵਿੱਚ, ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਬਲਾਤਕਾਰ ਦਾ ਕੇਸ ਨਹੀਂ ਹੈ। ਇੱਥੇ ਦੇਖੋ ਕਿੰਨੇ ਹੋ ਰਹੇ ਨੇ।
ਉਹੀ ਇਹ ਬਾਈ ਜੀ ਕਹਿ ਰਹੇ ਸੀ, ਇਹ ਕਹਿੰਦੇ ਸਾਨੂੰ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚਾਹੀਦਾ। ਮੁਗਲਾਂ ਦੇ ਇੰਨੇ ਰਾਜ ਰਹੇ ਨੇ, ਬਾਬਰ ਤੋਂ ਲੈ ਕੇ ਉਸ ਤੋਂ ਬਾਅਦ ਤੱਕ, ਇੱਕੋ ਰਾਜਾ ਦੇਖਿਆ ਇਹਨਾਂ ਨੂੰ
ਰਹੇ ਨੇ, ਇਹਨਾਂ ਨੇ ਉਹ ਵੀ ਨਹੀਂ ਮੰਗਿਆ।
ਹਾਲਾਂਕਿ ਇਹਨਾਂ ਦਾ ਮੰਗਣਾ ਹੱਕ ਸੀ, ਇਹਨਾਂ ਨੇ ਉਹ ਵੀ ਨਹੀਂ ਮੰਗਿਆ।
ਕਿ ਇੱਥੋਂ ਤੱਕ ਵੀਰੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਆਪਣੇ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਇੱਕ ਵੀ ਜੇਲ੍ਹ ਨਹੀਂ ਸੀਗੀ, ਤੇ ਅੱਜ ਤੁਸੀਂ ਦੇਖ ਲਓ ਨੌਜਵਾਨਾਂ ਦੀਆਂ ਕਿੰਨੀਆਂ ਇਹਨਾਂ ਨੇ ਐਨ ਐਸ ਏ ਲਾ ਕੇ ਕਿੰਨੇ ਨੌਜਵਾਨਾਂ ਨੂੰ, ਅੰਮ੍ਰਿਤਪਾਲ ਬਾਈ ਅੰਮ੍ਰਿਤਪਾਲ ਸਿੰਘ ਹੋ ਗਿਆ ਜਾਂ ਆਪਣੇ ਬੰਦੀ ਸਿੰਘ ਹੋ ਗਏ, ਉਹਨਾਂ ਤੇ ਕਿੰਨਿਆਂ ਤੇ ਇਹਨਾਂ ਨੇ ਪਰਚੇ ਪਾ ਕੇ ਤੇ ਜੇਲ੍ਹਾਂ ਦੇ ਵਿੱਚ ਤੱਕ ਰੱਖੇ ਹੈਗੇ, ਤੇ ਉਦੋਂ ਇੱਕ ਵੀ ਜੇਲ੍ਹ ਨਹੀਂ ਸੀਗੀ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ। ਬਾਕੀ ਇਹ ਵੀ ਵੇਖੋ, ਜਦੋਂ ਹਰਿਮੰਦਰ ਸਾਹਿਬ ਦੇ ਉੱਪਰ ਸੋਨਾ ਚੜਾਇਆ ਆ ਤੇ ਉਦੋਂ ਤੁਸੀਂ ਦੇਖ ਲਓ ਹਿੰਦੂ ਮੰ- ਹਿੰਦੂਆਂ ਦੇ ਮੰਦਿਰ ਦੇ ਉੱਪਰ ਵੀ ਕਿੰਨਾ ਓਨਾ ਹੀ ਸੋਨਾ ਚੜਾਇਆ ਸੀ। ਜੇਕਰ ਜੇ ਮਸਜਿਦ ਦੇ ਵਿੱਚ ਦੇਖਿਆ ਜਾਵੇ ਤਾਂ ਜਦੋਂ ਆਪਣੇ ਸਿੰਘਾਂ ਨੇ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਨੇ ਤਾਂ ਸਾਰਿਆਂ ਨੂੰ ਮੰਨ ਲਓ ਸਾਰਿਆਂ ਨੂੰ ਇਕੁਅਲ ਰੱਖਿਆ, ਸਾਰਿਆਂ ਨੂੰ ਇੱਕ ਅੱਖ ਨਾਲ ਦੇਖਿਆ
ਤੇ ਜੇ ਦੇਖਿਆ ਜਾਵੇ ਕਿ ਕਦੇ ਵੀ ਕਿਸੇ ਨੇ ਐ ਨਹੀਂ ਉਹ ਕੀਤਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਹੋਇਆ ਹੋਵੇ, ਨਾ ਕਿਸੇ ਹਿੰਦੂ ਨਾਲ, ਨਾ ਕਿਸੇ ਮੁਸਲਮਾਨ ਨਾਲ, ਕਿਸੇ ਨਾਲ ਵੀ ਧੱਕਾ ਨਹੀਂ ਸੀ ਹੋਇਆ।
ਹੁਣ ਅਸੀਂ ਐਮਐਸਪੀ ਦੀ ਮੰਗ ਕਰ ਰਹੇ ਹਾਂ।
ਤਾਂ
ਦੇਖੋ, ਐਮਐਸਪੀ ਦਾ ਮਤਲਬ ਹੈ ਮਿਨੀਮਮ ਸਪੋਰਟ ਪ੍ਰਾਈਸ, ਠੀਕ ਹੈ ਨਾ? ਹੁਣ ਕਣਕ ਹੈ, ਜੇ ਕਣਕ ਦੇ ਮਿਨੀਮਮ ਸਪੋਰਟ ਪ੍ਰਾਈਸ ਨਾ ਹੋਵੇ, ਮੰਨ ਕੇ ਚੱਲੋ ਬਾਈ ਸੌ ਤੇਈ ਸੌ ਰੁਪਏ ਭਾਅ ਹੈ, ਤਾਂ ਜਿਹੜਾ ਆਟਾ ਮਾਰਕੀਟ ਦੇ ਵਿੱਚ ਉਹ ਸਤਾਈ ਅਠਾਈ ਤੀਹ ਤੱਕ ਮਿਲ ਜਾਂਦਾ ਹੈ, ਠੀਕ ਹੈ। ਹੁਣ ਦੇਖੋ, ਕਦੇ ਜਦੋਂ ਪਿਆਜ਼ ਹੈ, ਕਦੇ ਪਿਆਜ਼ ਦੀ ਜਮ੍ਹਾਂਖੋਰੀ ਹੋ ਜਾਂਦੀ ਹੈ, ਕਦੇ ਚੀਨੀ ਦੀ ਜਮ੍ਹਾਂਖੋਰੀ ਹੋ ਜਾਂਦੀ ਹੈ, ਕਦੇ ਲਸਣ ਦੀ ਜਮ੍ਹਾਂਖੋਰੀ ਹੋ ਜਾਂਦੀ ਹੈ। ਅੱਜ ਲਸਣ ਦਾ ਰੇਟ ਪੁੱਛੋ ਜਾ ਕੇ ਬਾਜ਼ਾਰ 'ਚ ਕੀ ਹੈ, ਚਾਰ ਸੌ ਰੁਪਏ ਕਿਲੋ ਲਸਣ ਹੋਇਆ ਪਿਆ। ਦੱਸੋ ਕਿੱਥੇ ਗਿਆ ਪੈਸਾ?
ਐਮਐਸਪੀ ਨਾ ਤੁਸੀਂ ਇਹ ਹਾਂ
ਕਿੰਨੂ ਸੜਕਾਂ ਤੇ ਰੁਲੀ ਜਾਂਦੇ ਆ, ਕਿੰਨੂ ਸੜਕਾਂ ਤੇ ਰੁਲੀ ਜਾਂਦੇ ਆ, ਬ- ਤੇ ਆਪ ਇਹ ਚਾਲੀ ਚਾਲੀ ਪੰਜਾਹ ਪੰਜਾਹ ਰੁਪਏ ਕਿਲੋ ਵਿਕਦੇ ਆ, ਦੋ ਦੋ ਰੁਪਏ ਕਿਲੋ ਵੀ ਨਹੀਂ ਲੈਂਦੇ। ਹੁਣ ਕੀ ਕਰਨਗੇ ਵਿਚਾਰੇ? ਇਹਨਾਂ ਨੇ ਦਸ ਦਸ ਪੰਜ ਪੰਜ ਸੱਤ ਸੱਤ ਲੱਖ।
ਨੈਸ਼ਨਲ ਮੀਡੀਆ ਲਗਾਤਾਰ ਇਸ ਚੀਜ਼ ਨੂੰ ਦਿਖਾ ਰਿਹਾ, ਕਹਿੰਦੇ ਜੇ ਐਮਐਸਪੀ ਸਾਰੀਆਂ ਫਸਲਾਂ ਤੇ ਨਿਰਧਾਰਤ ਹੋ ਗਈ, ਕਹਿੰਦੇ ਸਾਰਾ ਦੇਸ਼ ਮਹਿੰਗਾਈ ਲਈ ਤਿਆਰ ਰਹੇ। ਇਹ ਜ਼ਰੂਰ ਦੱਸ ਦਿਓ, ਬਰੀਫ ਕਰ ਦਿਓ ਵੀ ਇਹ ਐਮਐਸਪੀ ਕਿਸਾਨ ਲਈ ਕਿਉਂ ਜ਼ਰੂਰੀ ਹੈ।
ਨਹੀਂ ਨਹੀਂ ਬਈ, ਇਹ ਨਾ ਜਿਹੜਾ ਮਹਿੰਗਾਈ ਘਟਦੀ ਨਹੀਂ ਹੈਗੀ, ਵਧੂਗੀ। ਮਹਿੰਗਾਈ ਘਟਦੀ ਨਹੀਂ ਹੈਗੀ, ਮੈਂ ਇਸ ਗੱਲ ਨਾਲ ਗਰੰਟੀ ਹੈ ਮੇਰੀ, ਇਹ ਮਹਿੰਗਾਈ ਘਟਦੀ ਨਹੀਂ ਹੈਗੀ, ਵਧੂਗੀ। ਕਿਉਂ? ਇਹਨਾਂ ਨੇ ਤਾਂ ਸਮਾਂ ਦੀ ਘੱਟ ਰੇਟ ਤੇ ਲੈਣਾ, ਮਸਲਾ ਕੋਈ ਨਹੀਂ, ਮਸਲਾ ਇਹ ਹੈ ਇਹਨਾਂ ਨੇ ਆਪ ਦਾ ਆਪ ਦਾ ਢਿੱਡ ਦੇਖਣਾ ਵੱਡੇ ਘਰਾਣਿਆਂ ਦਾ।
ਉਹੀ ਆ, ਜਿਵੇਂ ਮੰਨ ਲਓ ਤਿੰਨ ਰੁਪਏ ਆਲੂ ਲੈ ਲੈਂਦੇ ਨੇ, ਦੋ ਰੁਪਏ ਆਲੂ ਲੈ ਲੈਂਦੇ ਨੇ, ਜਦੋਂ ਮੰਨ ਲਓ ਮਾਰਕੀਟ ਦੇ ਵਿੱਚੋਂ ਘਟ ਗਿਆ ਉਦੋਂ ਜਾ ਕੱਢਣਾ ਵੀਹ ਰੁਪਏ ਕਿਲੋ।
ਹਾਂ ਹਾਂ, ਆ ਪੰਜ ਸੌ ਗ੍ਰਾਮ ਫਿੰਗਰਾਂ ਦੀ ਪਲੇਟ।
ਜਦੋਂ ਵੱਡੇ ਜਦੋਂ ਵੱਡੇ ਵੱਡੇ ਵਪਾਰੀ ਇੱਥੇ ਆਉਣਗੇ, ਜਦੋਂ ਕਿਸਾਨ ਦੇ ਖੇਤ ਚੋਂ ਆਲੂ, ਪਿਆਜ਼, ਟਮਾਟਰ, ਹਰਾ ਮਟਰ, ਜੋ ਵੀ ਖਾਣ ਵਾਲੀਆਂ ਜ਼ਰੂਰੀ ਵਸਤਾਂ ਨੇ, ਉਹ ਖਤਮ ਹੋ ਗਈਆਂ, ਵਪਾਰੀਆਂ ਦੇ ਹੱਥਾਂ 'ਚ ਆ ਗਈਆਂ। ਵੱਡੇ ਵੱਡੇ ਇਹਨਾਂ ਨੇ ਫੂਡ ਪ੍ਰੋਸੈਸਿੰਗ ਪਲਾਂਟ ਲਾਏ ਹੋਏ ਨੇ, ਕੋਲਡ ਸਟੋਰੇਜ ਨੇ ਇਹਨਾਂ ਦੇ, ਠੀਕ ਹੈ। ਉਸ ਤੋਂ ਬਾਅਦ ਹੀ ਦੇਖ ਲਓ ਕੀ ਰੇਟ ਹੋ ਜਾਂਦਾ। ਲਸਣ ਚਾਰ ਸੌ ਰੁਪਏ ਕਿਲੋ ਆ, ਟਮਾਟਰ ਦੇਖੋ ਪਿੱਛੇ ਦੋ ਸੌ ਢਾਈ ਸੌ ਰੁਪਏ ਕਿਲੋ ਵੇਚਿਆ।
ਕਿਸਾਨ ਦਾ ਕਿੰਨੇ ਰੁਪਏ ਚੱਕਿਆ ਜਾਂਦਾ ਇਹ ਵੀ ਦੱਸਿਓ, ਇਹ ਵੀ ਦੱਸਿਓ ਕਿਸਾਨ ਦਾ ਕਿੰਨੇ ਰੁਪਏ ਨੂੰ ਚੱਕਿਆ ਜਾਂਦਾ।
ਕਿਸਾਨ ਤੋਂ ਤਿੰਨ ਰੁਪਏ, ਤਿੰਨ ਰੁਪਏ ਕਿਸਾਨ ਤੋਂ ਦੋ ਜਾਂ ਤਿੰਨ ਰੁਪਏ, ਦੋ ਤੋਂ ਤਿੰਨ ਰੁਪਏ ਤੱਕ ਚੱਕਿਆ ਜਾਂਦਾ ਹੈ ਕਿਸਾਨ ਤੋਂ। ਹੁਣ ਤੁਸੀਂ ਦੁੱਧ ਦੇਖੋ, ਨਕਲੀ ਦੁੱਧ ਕਿੰਨਾ ਬਣ ਰਿਹਾ ਹੈ, ਠੀਕ ਹੈ। ਕਿਸਾਨ ਤੋਂ ਦੁੱਧ ਕੀ ਰੇਟ ਚੱਕਿਆ ਜਾਂਦਾ ਹੈ? ਚਾਲੀ ਰੁਪਏ, ਪੰਤਾਲੀ ਰੁਪਏ, ਔਰ ਉਹਨਾਂ ਨੂੰ ਅੱਠ ਫੈਟ ਦਾ ਦੁੱਧ, ਔਰ ਉਹਨਾਂ ਨੂੰ ਮਿਲ ਰਿਹਾ ਡੇਢ ਫੈਟ ਦਾ ਦੁੱਧ ਚਾਲੀ ਰੁਪਏ ਨੂੰ। ਕਿੱਥੇ ਗਿਆ ਦੱਸੋ? ਇਹ ਲੋਕਾਂ ਨੂੰ ਹਜੇ ਸਮਝ ਨਹੀਂ ਹੈ ਐਮਐਸਪੀ ਦੀ। ਅਸੀਂ ਲੜਾਈ ਆਪਣੀ ਘੱਟ ਲੜ ਰਹੇ ਹਾਂ ਕਿਸਾਨੀ ਦੀ, ਅਸੀਂ ਦੂਜੇ ਦੂਜਿਆਂ ਦੀ ਵੱਧ ਲੜ ਰਹੇ ਹਾਂ, ਜਿੰਨੇ ਜਿਹੜੇ ਜ਼ਮਾਨੇ
ਸਾਰੇ ਲੋਕਾਂ ਦੀ ਜਿਨ੍ਹਾਂ ਨੇ ਰੋਟੀ ਖਾਣੀ ਹੈ ਉਹਨਾਂ ਦੀ।
ਉਹਨਾਂ ਦੀ ਲੜਾਈ ਵੱਧ ਲੜ ਰਹੇ ਹਾਂ ਅਸੀਂ, ਉਹਨਾਂ ਵਾਸਤੇ ਅਸੀਂ ਇੱਥੇ ਸੜਕਾਂ ਤੇ ਬੈਠੇ ਹਾਂ।
ਤਾਂ ਇੱਕ ਸਾਂਝਾ ਫਿਰ ਸੁਨੇਹਾ ਦੇ ਦਿਓ ਸਾਰੇ।
ਸਾਂਝਾ ਸੁਨੇਹਾ ਭਾਈ ਸਾਹਿਬ ਹੋਰ ਦੇ ਦੇਣਗੇ, ਬਾਈ ਜੀ ਦੇ ਦੇਣਗੇ।
ਹਾਂਜੀ,
ਬਸ ਸੁਨੇਹਾ ਇਹ ਆ ਜੀ, ਸਾਡਾ ਜਿਹੜਾ ਅੰਦੋਲਨ ਆ ਇਹ ਸ਼ਾਂਤੀਪੂਰਵਕ ਹੀ ਚੱਲੂਗਾ ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨਣਗੇ। ਗੱਲ ਸੁਣ ਲਓ, ਅਸੀਂ ਤਾਂ ਸਾਰੇ ਆ ਸਾਡੇ ਭਾਈਆਂ ਨੂੰ ਅਪੀਲ ਕਰਾਂਗੇ ਵੀ ਕੋਈ ਇਹੋ ਜਿਹੀ ਗਰਮੀ ਵਿੱਚ ਨਾ ਉਹ ਗੱਲ ਸਮਝ ਗਏ ਤੁਸੀਂ ਗੱਲ?
ਸਾਡੇ ਇਹ ਬੱਚਿਆਂ ਦੇ ਆਪਣੇ ਇਹ ਗੁੰਡੇ ਅਨਸਰ ਬਾੜ ਕੇ ਸਾਡੇ ਵਿੱਚ, ਸਾਡੇ ਬੱਚਿਆਂ ਨੂੰ ਪਛਾਣ ਨਹੀਂ ਹੈ ਇਹਨਾਂ ਦੀ, ਕਿਉਂਕਿ ਉਹਨਾਂ ਨੇ ਵੀ ਪੱਗਾਂ 'ਚ ਸਿਰ ਫਸਾਏ ਹੋਏ ਨੇ ਔਰ ਦੇਖਣ ਨੂੰ ਉਹ ਸਾਡੇ ਵਰਗੇ ਹੀ ਲੱਗਦੇ ਨੇ।
ਹਾਂ।
ਉਹਨਾਂ ਨੂੰ ਉਸਕਾ ਕੇ ਉਹਨਾਂ ਤੇ ਪੱਥਰਬਾਜ਼ੀ ਕੀਤੀ। ਹੈਗੇ ਉਹ ਵੀ, ਉਹ ਵੀ ਸਾਡੇ ਪੁੱਤ ਨੇ, ਹੈਗੇ ਉਹ ਵੀ ਸਾਡੇ ਪੁੱਤ ਨੇ। ਉਹਨਾਂ ਨੂੰ ਉਸਕਾ ਕੇ ਉਹਨਾਂ ਤੇ ਪੱਥਰਬਾਜ਼ੀ ਕਰਾਈ, ਫਿਰ ਉਹਨਾਂ ਨੇ ਆਪਣੀ ਫਾਇਰਿੰਗ ਕੀਤੀ, ਠੀਕ ਹੈ। ਪਰ ਇਹ ਸਾਰਾ ਕੁਝ ਕਰਾ ਰਿਹਾ ਹੈ ਮੋਦੀ ਸਰਕਾਰ ਔਰ ਗੋਦੀ ਮੀਡੀਆ।
ਦੂਜੀ ਗੱਲ, ਇੱਕ ਮਿੰਟ, ਦੂਜੀ ਗੱਲ ਬਈ ਇਹ ਹੈ ਨਾ, ਜਿਹੜੇ ਆਪਾਂ ਮਤਲਬ ਵਿਰੋਧ ਨਾਲ ਲੜਾਈ ਲੜਦੇ ਆ ਜਾਂ ਅੰਬਾਨੀ ਅਡਾਨੀ ਵਰਗੇ ਜਾਂ ਹੋਰ ਆ, ਉਹਨਾਂ ਨਾਲ ਆਪਾਂ ਨੇ ਹੈਲਪ ਕਰਦੇ ਆ, ਮੈਂ ਉਸ ਤੋਂ ਪੁੱਛਣਾ ਹੈਲਪ ਕਰਦੇ ਆ ਕਿ ਉਹਨਾਂ ਦੇ ਵਿਰੋਧ ਜਾਂਦੇ ਆ?
ਇੱਕ ਬਈ
ਇਹ ਨਾ ਕਿਸਾਨ ਹੈਗਾ ਜਾਂ ਉਹ ਇਹ ਹੈਲਪ ਕਰ ਰਿਹਾ, ਕਿਵੇਂ ਕਰ ਰਿਹਾ? ਜੀਓ ਦਾ ਸਿੰਮ ਵਰਤ ਰਿਹਾ, ਤੇਲ ਪਵਾ ਰਿਹਾ, ਉਹਨਾਂ ਨੂੰ ਕੀ ਪਤਾ ਲੱਗੂਗਾ? ਉਹਨਾਂ ਦੇ ਖਾਣ ਸਾਰਾ ਜਿੰਨਾ ਵੀ ਜੀਓ ਰਿਲਾਇੰਸ ਦਾ ਜਿੰਨਾ ਹੈਗਾ ਸਾਰਾ ਚੀਜ਼ ਕਿਸਾਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਬੰਦ ਕਰੋ, ਫੇਰ ਹੀ ਉਹਨਾਂ ਤੇ ਅਸਰ ਹੋਊਗਾ, ਨਹੀਂ ਤਾਂ ਉਹਨਾਂ ਨੂੰ ਚੱਲੀ ਜਾਂਦਾ ਸਿਸਟਮ, ਉਹਨਾਂ ਨੂੰ ਕੀ ਲੋੜ ਹੈਗੀ? ਉਹਦਾ ਸਮਾਂ ਦੀ ਗਾਹਾਂ ਨੂੰ ਵਧੀਆ ਹੁੰਦਾ। ਨਾਲੇ ਇੱਕ ਗੱਲ ਹੋਰ ਹੈ ਵੀ ਜਿਹੜਾ ਹੁਣ ਕੋਈ ਕਿਸਾਨ ਹੈਗਾ, ਉਹਦਾ ਕਿੱਲ ਕਿੱਲਾ ਹੈਗਾ, ਉਹਨੂੰ ਪੰਜਾਹ ਲੱਖ ਰੁਪਇਆ ਮਿਲਦਾ, ਉਹ ਕਹਿੰਦਾ ਕਰੋੜ ਦਾ ਦਿੰਦਾ ਅਡਾਨੀ, ਉਹਦੀ ਚੱਕ ਕੇ ਦੇ ਦਿੰਦਾ। ਮੈਂ ਉਹਨੂੰ ਹੱਥ ਜੋੜ ਕੇ ਬੇਨਤੀ ਆ ਬਈ ਆਪਦੇ ਜ਼ਿਮੀਂਦਾਰ ਭਰਾ ਨੂੰ ਦੇ ਦੇ, ਇਹਨਾਂ ਨੂੰ ਨਾ ਦੇ। ਇਹ ਤਾਂ ਇਹਨਾਂ ਨੇ ਤੁਹਾਡੇ ਤੇ ਜ਼ੁਲਮ ਢਾਉਣਾ ਬਾਅਦ ਚੋਂ, ਕਿ ਗਲਤ ਗਲਤ ਹੈ ਬਈ, ਐਂ ਦੱਸੋ ਮੈਨੂੰ।
ਅਸੀਂ ਸਾਰੇ ਗਲਤ ਹੋ ਸਕਦੇ ਹਾਂ, ਅਸੀਂ ਜਿੰਨੇ ਖੜੇ ਹਾਂ ਤੇ ਸਾਰੇ ਗਲਤ ਹੋ ਸਕਦੇ ਹਾਂ, ਠੀਕ ਆ। ਅਸੀਂ ਉਹਨਾਂ ਤੇ ਪੱਥਰਬਾਜ਼ੀ ਵੀ ਕਰ ਲਈ ਹੋਊਗੀ, ਉਹਨਾਂ ਨੂੰ ਗਾਲਾਂ ਵੀ ਕੱਢਤੀਆਂ ਹੋਣਗੀਆਂ। ਡਾਕਟਰ ਸਵਾਈ ਮਾਨ ਸਿੰਘ ਨੇ ਅਮਰੀਕਾ ਤੋਂ, ਉਹਨਾਂ ਦੀ ਫਾਊਂਡੇਸ਼ਨ ਹੈ ਫਾਈਵ ਰਿਵਰਸ, ਉੱਥੇ ਦਵਾਈਆਂ ਦਾ ਕੈਂਪ ਲਾਇਆ ਹੋਇਆ ਹੈ, ਠੀਕ ਹੈ। ਉਹਨਾਂ ਦੀ ਕਾਰ ਵੀ ਆ ਕੇ ਭੰਨ ਤੋੜ ਕਰਕੇ ਗਏ ਨੇ, ਦੇਖ ਸਕਦੇ ਹੋ ਤੁਸੀਂ।
ਉਹਨਾਂ ਦੀ ਕਾਰ ਵੀ ਭੰਨਤੀ। ਉਹਨਾਂ ਦੀ ਕਾਰ ਦਾ ਕੀ ਕਸੂਰ ਆ? ਇਹ ਟਰੈਕਟਰ ਨੇ ਜਿਹੜੇ, ਟਰੈਕਟਰਾਂ ਦਾ ਕੀ ਕਸੂਰ?
ਇਹ ਟਰੈਕਟਰਾਂ ਦਾ ਕੀ ਕਸੂਰ ਹੈ? ਟਰੈਕਟਰਾਂ ਨੇ ਗਾਲਾਂ ਨਹੀਂ ਕੱਢੀਆਂ ਉਹਨਾਂ ਨੂੰ, ਟਰੈਕਟਰਾਂ ਨੇ ਪੱਥਰ ਨਹੀਂ। ਆਹ ਕਾਰ ਦੇਖੋ ਤੁਸੀਂ, ਦਿਖਾ ਸਕਦੇ ਹੋ, ਦਸ ਦਸ ਖੜੇ ਨੇ ਟਰੈਕਟਰ, ਇਹਨਾਂ ਦਾ ਕੀ ਕਸੂਰ ਸੀ?
ਉਹਨਾਂ ਦੀਆਂ ਦਵਾਈਆਂ ਵੀ ਹੀ ਕੱਢ ਕੇ ਲੈ ਗਏ ਉਹ, ਜਿਹੜੀਆਂ ਦਵਾਈਆਂ।
ਠੀਕ ਹੈ ਜੀ। ਉਹਨਾਂ ਦੀਆਂ ਦਵਾਈਆਂ, ਉਹਨਾਂ ਦਾ ਪਾਣੀ ਵੀ ਚੱਕ ਕੇ ਲੈ ਗਏ, ਬਾਂਹ ਵੀ ਤੋੜ ਗਏ, ਉਹਦਾ ਕੀ ਕਸੂਰ ਹੈ? ਉਹ ਸੇਵਾ ਕਰ ਰਹੇ ਨੇ, ਇੱਕ ਇੰਟਰਨੈਸ਼ਨਲ ਲੈਵਲ ਦੀ ਸੇਵਾ ਹੈ। ਪਹਿਲਾਂ ਉਹਨਾਂ ਨੇ ਉੱਥੇ shambhu border ਤੇ ਉਦੋਂ ਬਹੁਤ ਸੇਵਾ ਕੀਤੀ। ਉਹਨਾਂ ਦਾ ਇਹ ਫਾਈਵ ਰਿਵਰਸ ਐਸੋਸੀਏਸ਼ਨ ਬਣਾਈ ਹੋਈ ਹੈ, ਉਹਨਾਂ ਦੀ ਕਾਰ ਉਹ ਸਾਹਮਣੇ ਭੰਨੀ ਪਈ ਹੈ। ਕੀ ਉਹ ਵੀ ਅੱਤਵਾਦੀ ਕਾਰ ਸੀਗੀ? ਕੀ ਕਿ ਉਹ ਵਿਸਫੋਟ ਕਰਨ ਜਾ ਰਹੀ ਸੀ? ਖੜੀ ਸੀ ਉਹ ਉੱਥੇ ਕਾਰ, ਪਿੱਛੇ ਤੱਕ ਉਹ ਗਏ ਨੇ, ਦਸ ਦਸ ਟਰੈਕਟਰ ਪਿੱਛੇ ਆ ਨੂੰ, ਦਸ ਸਾਰੇ ਲਾਈਨਾਂ 'ਚ ਭੰਨ ਕੇ ਗਏ ਨੇ ਇੱਥੇ ਤੱਕ ਆ ਕੇ। ਦੱਸੋ, ਇਹ ਟਰੈਕਟਰ ਵੀ ਗੋਲਾਬਾਰੀ ਕਰ ਰਹੇ ਸੀ ਉਹਨਾਂ ਤੇ।
ਨਹੀਂ ਜਦੋਂ ਉਹਨਾਂ ਦੀ
ਇਹ ਜਾਣ ਬੁੱਝ ਕੇ ਸਾਨੂੰ ਬਦਨਾਮ ਕਰ ਰਹੇ ਨੇ, ਸਾਡੇ ਭਾਈਚਾਰੇ ਨੂੰ ਤੋੜ ਰਹੇ ਨੇ। ਅਸੀਂ ਸਾਰੇ ਇੱਕ ਹਾਂ, ਹਿੰਦੂ ਸਿੱਖ ਸਾਰੇ, ਮਾਨਸ ਕੀ ਜਾਤ ਸਭ ਇੱਕੋ ਪਹਿਚਾਨ ਬੋਠੂ, ਠੀਕ ਹੈ। ਅਸੀਂ ਸਾਰੇ ਇੱਕ ਹਾਂ। ਕੋਈ ਬੋਲੇ ਰਾਮ ਰਾਮ।
ਇੱਕ ਇੱਕ ਜੱਫੀ ਦਿਖਾ ਦਿਓ ਉਹ ਬੰਦਿਆਂ ਨੂੰ ਫਿਰ ਵੀ।
ਲੋ ਜੀ,
ਆਹ ਦੇਖ ਸਕਦੇ ਹੋ ਤੁਸੀਂ, ਸਭ ਤੋਂ ਖੂਬਸੂਰਤ ਤਸਵੀਰ ਆ ਇਹ, ਜਿਹੜੇ ਕਹਿੰਦੇ ਨੇ ਕਿਸੇ ਇੱਕ ਕਮਿਊਨਿਟੀ ਦਾ ਅੰਦੋਲਨ ਆ ਇਹ, ਤਾਂ ਦੇਖ ਸਕਦੇ ਹੋ ਤੁਸੀਂ।
ਅਸੀਂ ਤਾਂ ਜਦੋਂ ਕਿਤੇ ਬਾਰਿਸ਼ ਆ ਜਾਂਦੀ ਹੈ, ਇਹ ਸਾਡੇ ਭਾਈਚਾਰੇ ਦੇ ਜਿਹੜੇ ਲੋਕ ਨੇ, ਇਹ ਜਿਹੜੀ ਆਪਣੀ ਨਮਾਜ਼ ਵੀ ਆ ਤਾਂ ਸਾਡੇ ਜਾ ਕੇ ਗੁਰੂ ਘਰਾਂ 'ਚ ਕਰਦੇ ਨੇ,
ਫਤਿਹਗੜ੍ਹ ਸਾਹਿਬ ਦੀ ਸਭਾ ਹੋ ਗਈ, ਚਮਕੌਰ ਸਾਹਿਬ ਦੀ, ਹਰ ਪਾਸੇ ਪਹੁੰਚਦੇ ਨੇ।
ਪਹੁੰਚਦੇ ਨੇ। ਬਿਲਕੁਲ ਜੀ, ਬਿਲਕੁਲ, ਲੰਗਰ ਵੀ ਲਾਉਂਦੇ ਨੇ ਆ ਕੇ, ਇਹੋ ਜਿਹੀ ਕੋਈ ਗੱਲ ਨਹੀਂ ਹੈ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਤਸਵੀਰਾਂ ਨੇ ਜਿਹੜੀਆਂ ਖਨੌਰੀ ਬਾਰਡਰ ਤੋਂ ਤੁਹਾਨੂੰ ਦਿਖਾ ਰਹੇ ਹਾਂ।
ਬਾਕੀ ਵੀਰੇ ਜਿਹੜੇ ਆਪਣੇ।
ਹਿੰਦੂ, ਮੁਸਲਿਮ, ਸਿੱਖ, ਈਸਾਈ, ਜਿਨ੍ਹਾਂ ਕੋਲ ਵੀ ਜ਼ਮੀਨ ਆ ਜਾਂ ਜਿਨ੍ਹਾਂ ਦੇ ਵੀ ਢਿੱਡ ਲੱਗਿਆ ਹੋਇਆ, ਕਹਿੰਦੇ ਸਭ ਦੀ ਲੜਾਈ ਆ ਇਹ, ਤੇ ਇੱਥੇ ਬੈਠੇ ਅਸੀਂ ਸਭ ਦੀ ਲੜਾਈ ਲੜ ਰਹੇ ਹਾਂ। ਜਿਸ ਤਰੀਕੇ ਦੇ ਨਾਲ ਪੇਂਟ ਕੀਤਾ ਜਾ ਰਿਹਾ ਨੈਸ਼ਨਲ ਮੀਡੀਆ ਵੱਲੋਂ, ਤਾਂ ਲੋੜ ਹੈ ਕਿਤੇ ਨਾ ਕਿਤੇ ਇਸੇ ਦੇਸ਼ ਦੇ ਇਹ ਵਾਸੀ ਨੇ ਇਸੇ।
ਔਰ ਅਸੀਂ ਇੱਕ ਹੋਰ ਗੱਲ ਹੈ ਜੀ, ਅਸੀਂ ਜਿੰਨੇ ਇੱਥੇ ਸਾਰੇ ਖੜੇ ਹਾਂ, ਸ਼ਾਇਦ ਅਸੀਂ ਇੱਕ ਦੂਜੇ ਨੂੰ ਕੋਈ ਜਾਣਦਾ ਵੀ ਨਹੀਂ, ਬਾਏ ਨੇਮ ਔਰ ਬਾਏ ਪਿੰਡ ਵੀ ਨਹੀਂ ਸ਼ਾਇਦ ਕੋਈ ਜਾਣਦਾ, ਇਹ ਵੀ ਨਾਲ ਹੈ।
ਹਾਂਜੀ, ਹਾਂ, ਸਹੀ ਹੈ। ਤਾਂ ਦੇਖ ਸਕਦੇ ਹੋ, ਇਹ ਮਨੁੱਖਤਾ ਦੀ ਮਿਸਾਲ ਹੈ। ਏਕ ਪਿਤਾ ਏਕਸ ਕੇ ਹਮ ਬਾਰਕ, ਜਿਵੇਂ ਗੁਰੂ ਸਾਹਿਬ ਨੇ ਫਰਮਾਨ ਕੀਤਾ ਸੀਗਾ ਪਾਵਨ ਗੁਰਬਾਣੀ ਦੇ ਵਿੱਚ ਸਭ ਨੂੰ, ਤਾਂ ਇਹ ਮਿਸਾਲ ਹੈ ਜਿਹੜੀ ਉਸ ਤਰੀਕੇ ਦੀ ਖਨੌਰੀ ਬਾਰਡਰ ਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਜਿਸ ਤਰੀਕੇ ਨਾਲ ਪੇਂਟ ਕੀਤਾ ਗਿਆ ਕਿ ਇਹ ਖਾਲਿਸਤਾਨੀ ਨੇ, ਇਹ ਤਾਂ ਦਿੱਲੀ ਨੂੰ ਖਬਰਾਂ ਕੀ ਕਰ ਦੇਣਗੇ ਆ ਕੇ, ਇਸੇ ਦੇਸ਼ ਦੇ ਵਾਸੀ ਨੇ, ਇਸੇ ਪੰਜਾਬ ਨੇ ਜਦੋਂ ਸੰਤਾਲੀ ਦੇ ਵਿੱਚ ਆਜ਼ਾਦੀ ਲਈ ਦਸ ਲੱਖ ਬੰਦਾ ਇਸੇ ਪੰਜਾਬ ਦਾ ਮਰਿਆ, ਭਾਵੇਂ ਉਹ ਹਿੰਦੂ ਸੀ, ਭਾਵੇਂ ਉਹ ਸਿੱਖ ਸੀ, ਭਾਵੇਂ ਉਹ ਸਾਰੇ ਸੀਗੇ ਵਿੱਚ।
ਬਾਕੀ ਵੀਰੇ
ਤਾਂ ਲੋੜ ਹੈ ਕਿਤੇ ਨਾ ਕਿਤੇ ਐਦਾਂ ਦੀ ਪੱਤਰਕਾਰੀ ਕਰੀਏ ਤਾਂ ਜੋ ਸਾਡਾ ਦੇਸ਼ ਹੈ ਜਿਹੜਾ ਉਹਦੇ ਵਿੱਚ ਦਰਾਰਾਂ ਨਾ ਪੈਣ, ਸਾਡੇ ਦੇਸ਼ ਦੇ ਵਿੱਚ ਪਿਆਰ ਹੈ ਜਿਹੜਾ ਪਿਆਰ ਵੰਡੀਏ। ਤਾਂ ਲੋੜ ਹੈ ਕਿਤੇ ਨਾ ਕਿਤੇ ਇਸ ਤਰੀਕੇ ਦੀ ਜਿਹੜੀ ਪੱਤਰਕਾਰੀ ਹੈ ਉਹ ਕੀਤੀ ਜਾਵੇ।
ਵੀਰੇ ਤੁਹਾਡੇ।
ਕੈਮਰਾ ਪਰਸਨ ਵਤਨ ਦੇ ਨਾਲ ਮੈਂ Rajveer Singh, pro Punjab T V, Khanauri.